ਦੋਸਤੋ, ਨਿੰਦਾ ਇੱਕ ਅਜਿਹਾ ਸ਼ਬਦ ਹੈ ਜਿਸ ਵਿੱਚ ਇਨਸਾਨ ਦੀਆਂ ਖੁਦ ਦੀਆਂ ਕਮੀਆਂ ਲੁਕੀਆਂ ਹੁੰਦੀਆਂ ਨੇ। ਪਰ ਤੁਸੀਂ ਦੇਖਿਆ, ਇਨਸਾਨ ਹਮੇਸ਼ਾ ਦੂਜੇ ਵਿੱਚ ਕਮੀਆਂ ਲੱਭਣ ਵਿੱਚ ਲੱਗਾ ਰਹਿੰਦਾ। ਸੋ ਅੱਜ ਮੈਂ ਤੁਹਾਨੂੰ ਇੱਕ ਬਹੁਤ ਹੀ ਵਧੀਆ ਕਹਾਣੀ ਸੁਣਾਉਣ ਜਾ ਰਹੀ ਹਾਂ, ਜਿਹਨੂੰ ਸੁਣ ਕੇ ਤੁਸੀਂ ਇੱਕ ਵਾਰ ਸੋਚਣ ਲਈ ਮਜਬੂਰ ਜ਼ਰੂਰ ਹੋ ਜਾਵੋਗੇ ਕਿ ਨਿੰਦਾ ਅਸੀਂ ਕਿਉਂ ਕਰਦੇ ਹਾਂ, ਅਸੀਂ ਆਪਣੇ ਵੱਲ ਕਿਉਂ ਨਹੀਂ ਦੇਖਦੇ, ਅਸੀਂ ਹਮੇਸ਼ਾ ਦੂਜਿਆਂ ਵਿੱਚ ਹੀ ਬੁਰਾਈਆਂ ਲੱਭਦੇ ਹਾਂ। ਸੋ ਇੱਕ ਨਗਰ ਵਿੱਚ ਇੱਕ ਵਿਅਕਤੀ ਆਪਣੇ ਪਰਿਵਾਰ ਨਾਲ ਰਹਿੰਦਾ ਸੀ। ਉਹ ਪੁਰਾਣਾ ਕਮਰਾ ਬਦਲ ਕੇ ਨਵੇਂ ਘਰ 'ਚ ਰਹਿਣ ਬਾਰੇ ਸੋਚ ਰਿਹਾ ਸੀ। ਤਾਂ ਉਹਨੇ ਆਪਣਾ ਸਾਰਾ ਸਮਾਨ ਵੀ ਉੱਥੇ ਲੈ ਆਂਦਾ ਸੀ ਅਤੇ ਉਹਦੇ ਮਕਾਨ ਦੇ ਸਾਹਮਣੇ ਇੱਕ ਹੋਰ ਮਕਾਨ ਸੀ। ਉਹਦੇ ਘਰ ਦੀ ਮੇਨ ਖਿੜਕੀ ਤੋਂ ਉਹ ਦੂਜੇ ਘਰ ਦੀ ਛੱਤ ਸਾਫ਼-ਸਾਫ਼ ਦਿਖਾਈ ਦਿੰਦੀ ਸੀ। ਸੋ ਇਸ ਤਰ੍ਹਾਂ ਦਾ ਉਸ ਇਨਸਾਨ ਦਾ ਘਰ ਪਰਿਵਾਰ ਸੀ। ਅਗਲੀ ਸਵੇਰ ਹੀ ਉਸ ਵਿਅਕਤੀ ਦੀ ਪਤਨੀ ਨੇ ਉਹਨੂੰ ਕਿਹਾ, ਦੇਖੋ ਤਾਂ ਸਾਹਮਣੇ ਵਾਲੀ ਛੱਤ 'ਤੇ ਕਿੰਨੇ ਮੈਲੇ ਕੱਪੜੇ ਫੈਲਾਏ ਹੋਏ ਨੇ। ਮੈਨੂੰ ਤਾਂ ਲੱਗਦਾ ਇਹਨਾਂ ਲੋਕਾਂ ਨੂੰ ਸਹੀ ਤਰੀਕੇ ਨਾਲ ਆਪਣੇ ਕੱਪੜੇ ਸਾਫ਼ ਕਰਨੇ ਹੀ ਨਹੀਂ ਆਉਂਦੇ। ਕਿੱਦਾਂ ਦੇ ਲੋਕ ਨੇ ਇਹ? ਸੋ ਉਹਨੇ ਨਿੰਦਿਆ ਕਰਨੀ ਸ਼ੁਰੂ ਕਰਤੀ। ਪਤੀ ਨੇ ਆਪਣੀ ਪਤਨੀ ਦੀ ਗੱਲ ਤਾਂ ਸੁਣ ਲਈ, ਪਰ ਸੁਣ ਕੇ ਅਣਸੁਣੀ ਕਰ ਦਿੱਤੀ। ਫਿਰ ਕੁਝ ਦਿਨ ਇੱਦਾਂ ਹੀ ਬੀਤ ਗਏ। ਫਿਰ ਇੱਕ ਦਿਨ ਪਤਨੀ ਨੇ ਦੁਬਾਰਾ ਇਹੀ ਗੱਲ ਆਪਣੇ ਪਤੀ ਨਾਲ ਕੀਤੀ। ਪਤੀ ਨੇ ਇਸ ਵਾਰ ਵੀ ਪਤਨੀ ਦੀ ਗੱਲ ਤਾਂ ਸੁਣ ਲਈ, ਪਰ ਉਹਨੇ ਕੋਈ ਵੀ ਪ੍ਰਤੀਕਿਰਿਆ ਫਿਰ ਨਾ ਦਿੱਤੀ। ਪਤਨੀ ਸੋਚਣ ਲੱਗੀ ਕਿ ਇਹ ਕੁਝ ਬੋਲਦੇ ਕਿਉਂ ਨਹੀਂ ਹਨ। ਸੋ ਇਸ ਤਰ੍ਹਾਂ ਉਹਨਾਂ ਦੋਨਾਂ ਦੇ ਵਿਚਕਾਰ ਗੱਲ ਹੋ ਰਹੀ ਸੀ। ਤਾਂ ਕੁਝ ਦਿਨਾਂ ਬਾਅਦ ਉਹ ਦੋਵੇਂ ਉਸੇ ਖਿੜਕੀ ਦੇ ਕੋਲ ਬੈਠ ਕੇ ਨਾਸ਼ਤਾ ਕਰ ਰਹੇ ਸੀ। ਪਤਨੀ ਦੀ ਨਜ਼ਰ ਹਮੇਸ਼ਾ ਵਾਂਗ ਹੀ ਸਾਹਮਣੇ ਵਾਲੀ ਛੱਤ 'ਤੇ ਗਈ ਅਤੇ ਇਸ ਵਾਰ ਉਹ ਚਹਿਕ ਉੱਠੀ। ਉਹਨੇ ਕਿਹਾ, ਅਰੇ ਇਹ ਕੀ, ਅੱਜ ਤਾਂ ਪੱਛਮ ਵੱਲੋਂ ਸੂਰਜ ਚੜ੍ਹਿਆ ਲੱਗਦਾ ਹੈ। ਲੱਗਦਾ ਹੈ ਅੱਜ ਕਿਸੇ ਹੋਰ ਨੇ ਕੱਪੜੇ ਧੋਤੇ ਨੇ। ਕਿੰਨੇ ਸਾਫ਼ ਕੱਪੜੇ ਧੋਤੇ ਨੇ। ਨਹੀਂ, ਪਹਿਲਾਂ ਤਾਂ ਇੰਨੇ ਗੰਦੇ ਕੱਪੜੇ ਹੁੰਦੇ ਸੀ, ਮੈਨੂੰ ਤਾਂ ਲੱਗਦਾ ਸੀ ਜਿਵੇਂ ਇਹਨਾਂ ਨੂੰ ਕੱਪੜੇ ਨਹੀਂ ਧੋਣੇ ਆਉਂਦੇ। ਤਾਂ ਪਤਨੀ ਦੀ ਇਹ ਗੱਲ ਸੁਣ ਕੇ ਪਤੀ ਮੁਸਕਰਾਉਣ ਲੱਗਾ। ਉਹਨੇ ਪਤਨੀ ਨੂੰ ਕਿਹਾ, ਉਹਨਾਂ ਦੇ ਕੱਪੜੇ ਜਿਵੇਂ ਉਹਨੇ ਪਹਿਲਾਂ ਧੋਂਦੇ ਸੀ, ਉਵੇਂ ਹੀ ਉਹਨਾਂ ਨੇ ਅੱਜ ਧੋਤੇ ਹੋਏ ਨੇ। ਦਰਅਸਲ ਸਾਡੀ ਹੀ ਖਿੜਕੀ ਦਾ ਸ਼ੀਸ਼ਾ ਗੰਦਾ ਸੀ, ਜਿਹਨੂੰ ਅੱਜ ਸਵੇਰੇ ਉੱਠ ਕੇ ਮੈਂ ਸਾਫ਼ ਕਰਤਾ। ਪਤੀ ਦੀ ਇਹ ਗੱਲ ਸੁਣ ਕੇ ਪਤਨੀ ਸ਼ਰਮਿੰਦਾ ਹੋ ਗਈ। ਉਹ ਹੱਕੀ ਬੱਕੀ ਰਹਿ ਗਈ। ਉਹਨੇ ਸੋਚਿਆ ਕਿ ਮੈਂ ਤਾਂ ਵਿਕਾਰ ਵਿੱਚ ਹੀ ਸਾਹਮਣੇ ਵਾਲਿਆਂ ਦੀ ਨਿੰਦਾ ਕਰਦੀ ਰਹੀ, ਕਮੀ ਤਾਂ ਮੇਰੇ 'ਚ ਹੈ। ਕਮਰੇ ਦੀ ਖਿੜਕੀ ਤਾਂ ਸਾਡੀ ਗੰਦੀ ਸੀ ਅਤੇ ਮੈਂ ਉਹਨਾਂ ਦੇ ਵਿੱਚ ਸੌ ਸੌ ਨਗੋਚਾਂ ਕੱਢਦੀ ਰਹੀ, ਉਹਨਾਂ ਦੀ ਨਿੰਦਾ ਕਰਦੀ ਰਹੀ। ਸੋ ਦੋਸਤੋ, ਕਿਸੇ ਦੂਸਰੇ ਦੀ ਨਿੰਦਾ ਜਾਂ ਆਲੋਚਨਾ ਕਰਨ ਤੋਂ ਪਹਿਲਾਂ ਸਾਨੂੰ ਆਪਣੇ ਅੰਦਰ ਝਾਕ ਮਾਰ ਕੇ ਦੇਖਣਾ ਚਾਹੀਦਾ ਹੈ, ਤਾਂ ਕਿ ਬਾਅਦ ਵਿੱਚ ਸਾਨੂੰ ਖੁਦ ਨੂੰ ਸ਼ਰਮਿੰਦਾ ਨਾ ਹੋਣਾ ਪਵੇ। ਜਿਵੇਂ ਕਿ ਇੱਕ ਕਹਾਵਤ ਵੀ ਹੈ ਕਿ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨਾ ਚਾਹੀਦਾ। ਸੋ ਧੰਨਵਾਦ ਕਰਦੀ ਹਾਂ ਮੈਂ ਆਪ ਸਭ ਦਾ।
ਸੋ ਦੋਸਤੋ, ਇਸੇ ਤਰ੍ਹਾਂ ਹੀ ਮੇਰੀਆਂ ਕਹਾਣੀਆਂ ਨੂੰ ਪਿਆਰ ਦਿੰਦੇ ਰਹੋ ਤੇ ਮੇਰੀਆਂ ਕਹਾਣੀਆਂ ਸੁਣਦੇ ਰਹੋ। ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ। ਧੰਨਵਾਦ।